ਗਰੀਬ ਦਾ ਸੇਬ ਹੈ ਜਿਹੜਾ, ਉਹ ਅਮਰੂਦ ਹੈ। ਜਿੰਨੇ ਵਿਟਾਮਿਨ ਸੇਬ ਦੇ ਵਿੱਚ ਹੁੰਦੇ ਨੇ, ਉਹਦੇ ਨਾਲੋਂ ਕਈ ਗੁਣਾ ਜ਼ਿਆਦਾ ਵਿਟਾਮਿਨ ਜਿਹੜੇ ਨੇ ਅਮਰੂਦ ਦੇ ਵਿੱਚ ਪਾਏ ਜਾਂਦੇ ਨੇ। ਗਰੀਬ ਦਾ ਸੇਬ ਇਸ ਕਰਕੇ ਮੈਂ ਕਹਿ ਰਿਹਾ ਵਾਂ ਕਿ ਸੇਬ ਅੱਜ ਦੇ ਸਮੇਂ ਦੇ ਅੰਦਰ ਇੰਨਾ ਮਹਿੰਗਾ ਹੈ ਵੀ ਗਰੀਬ ਬੰਦੇ ਨੂੰ ਲੈ ਕੇ ਖਾਣਾ ਔਖਾ ਹੈ। ਹੁਣ ਅਗਸਤ ਮਹੀਨੇ 'ਚ ਜਿਹੜਾ ਸੇਬ ਚੱਲ ਰਿਹਾ, ਕੁੱਲੂ ਦਾ ਅਤੇ ਸ਼ਿਮਲੇ ਦਾ ਚੱਲ ਰਿਹਾ, ਅਤੇ ਜਿਹੜਾ ਵਧੀਆ ਸੇਬ ਹੈ ਉਹ ਕਸ਼ਮੀਰ ਦਾ ਮੰਨਿਆ ਜਾਂਦਾ, ਅਤੇ ਕਸ਼ਮੀਰ ਦੇ ਸੇਬ ਦਾ ਰੇਟ ਅੱਜ ਦੇ ਸਮੇਂ ਦੇ ਅੰਦਰ ਢਾਈ ਤਿੰਨ ਸੌ ਰੁਪਏ ਕਿੱਲੋ ਹੈ, ਜਦ ਕਿ ਜਿਹੜੇ ਵਿਟਾਮਿਨ ਪਾਏ ਜਾਂਦੇ ਨੇ ਉਹ ਵੱਡੀ ਮਾਤਰਾ 'ਚ ਜ਼ਿਆਦਾ ਅਮਰੂਦ ਦੇ ਵਿੱਚ ਪਾਏ ਜਾਂਦੇ ਨੇ। ਸੇਬ ਦੁਨੀਆ ਦਾ ਸਭ ਤੋਂ ਵੱਧ ਖਾਣ ਵਾਲਾ ਜਿਹੜਾ ਉਹ ਫਲ ਹੈ, ਪਰ ਵਿਟਾਮਿਨ ਜਿਹੜੇ ਵੱਧ ਨੇ ਉਹ ਅਮਰੂਦ ਦੇ ਵਿੱਚ ਨੇ। ਸੇਬ ਦੇ ਵਿੱਚ ਪਝੱਤਰ ਕੈਲਰੀ ਹੁੰਦੀ ਹੈ ਇੱਕ ਸੇਬ ਦੇ ਵਿੱਚ, ਅਤੇ ਅਮਰੂਦ ਦੇ ਵਿੱਚ ਇੱਕ ਸੌ ਬਾਰਾਂ ਕੈਲਰੀਆਂ ਹੁੰਦੀਆਂ ਨੇ। ਜੇ ਕੰਪੈਰੀਜ਼ਨ ਕਰੀਏ, ਸੇਬ ਦੇ ਵਿੱਚ ਜਿਹੜੇ ਵਿਟਾਮਿਨ ਹੁੰਦੇ ਨੇ, ਵਿਟਾਮਿਨ ਏ ਹੁੰਦਾ ਅਤੇ ਇਹਦੇ ਵਿੱਚ ਲੋਹੇ ਦੀ ਮਾਤਰਾ ਹੁੰਦੀ ਹੈ, ਫਾਸਫੋਰਸ, ਮੈਗਨੀਸ਼ੀਅਮ ਹੁੰਦਾ ਅਤੇ ਕੁਛ ਹੱਦ ਤੱਕ ਫਾਈਬਰ ਹੁੰਦਾ। ਪਰ ਜੇ ਆਪਾਂ ਅਮਰੂਦ ਦੀ ਗੱਲ ਕਰੀਏ, ਅਮਰੂਦ ਦੇ ਵਿੱਚ ਜਿਹੜੇ ਵਿਟਾਮਿਨ ਹੁੰਦੇ ਨੇ, vitamin B twelve, vitamin B six, vitamin B nine ਅਤੇ ਵਿਟਾਮਿਨ ਸੀ। ਉਸ ਤੋਂ ਬਾਅਦ ਲੋਹਾ ਇਹਦੇ ਵਿੱਚ ਹੁੰਦਾ, ਚੂਨੇ ਦੀ ਇਹ 'ਚ ਮਾਤਰਾ ਹੁੰਦੀ ਹੈ, ਇਹ 'ਚ ਕੈਲਸ਼ੀਅਮ ਦੀ ਮਾਤਰਾ ਹੁੰਦੀ ਹੈ, ਫਾਈਬਰ ਦੀ, ਅਤੇ ਇਹਦੇ ਵਿੱਚ ਜਿਹੜੀ ਹੁੰਦੀ ਮੈਟਾਬੋਲਿਜ਼ਮ ਤੁਹਾਡਾ ਘੱਟ ਕਰਦਾ ਅਮਰੂਦ, ਤੁਹਾਡਾ ਬੀ ਪੀ ਨਹੀਂ ਵਧਣ ਦਿੰਦਾ, ਤੁਹਾਨੂੰ ਕਬਜ਼ ਨਹੀਂ ਹੋਣ ਦਿੰਦਾ, ਤੁਹਾਡਾ ਡਾਈਜੈਸਟ ਸਿਸਟਮ ਸਹੀ ਰੱਖਦਾ, ਤੁਹਾਨੂੰ ਕਬਜ਼ ਕਦੇ ਨਹੀਂ ਬਣਨ ਦਿੰਦਾ ਅਤੇ ਤੁਹਾਨੂੰ ਬਵਾਸੀਰ ਦੇ ਵਿੱਚ ਵੀ ਇਹ ਮਦਦ ਕਰਦਾ ਹੈ। ਬਵਾਸੀਰ ਦੇ ਵਿੱਚ ਜੇ ਤੁਹਾਨੂੰ ਖੂਨ ਆਉਂਦਾ ਤਾਂ ਤੁਹਾਡੇ ਖੂਨ ਨੂੰ ਵੀ ਇਹ ਕੰਟਰੋਲ ਕਰਦਾ। ਜਿੰਨੇ ਆਪਾਂ ਗੱਲ ਕਰੀਏ ਇਹਦੇ ਵਿਟਾਮਿਨਾਂ ਦੀ, ਸੇਬ ਦੇ ਮੁਕਾਬਲੇ ਵਿਟਾਮਿਨ ਇਹਦੇ ਵਿੱਚ ਬਹੁਤ ਭਰਪੂਰ ਮਾਤਰਾ ਦੇ ਵਿੱਚ ਨੇ। ਇਸ ਕਰਕੇ ਮੈਨੂੰ ਕਹਿ ਰਿਹਾ ਕਿ ਜਿਹੜਾ ਅਮਰੂਦ ਹੈ ਇਹ ਗਰੀਬਾਂ ਦਾ ਸੇਬ ਹੈ। ਇਹਨੂੰ ਸੀਜ਼ਨਲੀ ਤੁਸੀਂ ਖਾਇਆ ਕਰੋ। ਅੱਜ ਕੱਲ੍ਹ ਤਾਂ ਬਾਰਾਂ ਮਾਹੀ ਇਹ ਮਿਲ ਜਾਂਦਾ ਹੈ ਅਤੇ ਬਾਰਾਂ ਮਾਹੀ ਪੌਦੇ ਵੀ ਮਿਲ ਜਾਂਦੇ ਨੇ, ਜ਼ਰੂਰ ਘਰ ਦੇ ਵਿੱਚ ਲਾਓ। ਅਤੇ ਵਿਟਾਮਿਨ ਜੇ ਸੀ ਦੀ ਗੱਲ ਕਰੀਏ, ਜੇ ਤੁਸੀਂ ਸੌ ਗ੍ਰਾਮ ਅਮਰੂਦ ਖਾਂਦੇ ਹੋ ਤਾਂ ਵਿਟਾਮਿਨ ਸੀ ਹੈ ਜਿਹੜਾ ਤੁਹਾਨੂੰ ਦੋ ਸੌ ਮਿਲੀਗ੍ਰਾਮ ਤੋਂ ਲੈ ਕੇ ਸਾਢੇ ਤਿੰਨ ਸੌ ਮਿਲੀਗ੍ਰਾਮ ਤੱਕ ਵਿਟਾਮਿਨ ਸੀ ਇਹਦੇ ਵਿੱਚ ਮਿਲਦਾ ਹੈ। ਵਿਟਾਮਿਨ ਬੀ ਟਵੈਲਵ ਅਤੇ ਬੀ ਸਿਕਸ ਜੇ ਤੁਸੀਂ ਦੋ ਕਿੱਲੋ ਸੇਬ ਖਾਂਦੇ ਹੋ ਤਾਂ ਤੁਹਾਨੂੰ ਮਿਲਦਾ ਹੈ, ਅਤੇ ਜੇ ਤੁਸੀਂ ਇੱਕ ਪਾਈਆ ਅਮਰੂਦ ਖਾ ਲਓ, ਵਿਟਾਮਿਨ ਬੀ ਟਵੈਲਵ ਅਤੇ ਬੀ ਸਿਕਸ ਮਿਲ ਜਾਂਦਾ, ਜਿਹੜਾ ਸਾਡੇ ਸਰੀਰ ਨੂੰ ਕੈਂਸਰ ਤੋਂ ਮੁਕਤ ਕਰਦਾ ਹੈ। ਸਾਡੇ ਸਰੀਰ ਦੇ ਵਿੱਚ ਕੈਂਸਰ ਨੂੰ ਇਹ ਵਿਟਾਮਿਨ ਜਨਮ ਨਹੀਂ ਲੈਣ ਦਿੰਦੇ, ਆਕਸੀਜਨ ਦੀ ਮਾਤਰਾ ਵਧਾ ਕੇ ਰੱਖਦੇ ਨੇ। ਇਹ ਮੇਰੇ ਕਹਿਣ ਦਾ ਮਕਸਦ ਸੀ ਅਤੇ ਇਸ ਕਰਕੇ ਮੈਂ ਕਹਿੰਦਾ ਵੀ ਸੇਬ ਦੀ ਜਗ੍ਹਾ ਤੁਸੀਂ ਅਮਰੂਦ ਦੀ ਜਿਹੜੀ ਹੈ ਜ਼ਿਆਦਾ ਵਰਤੋਂ ਕਰੋ। ਫਿਰ ਕਿਸੇ ਨਵੀਂ ਜਾਣਕਾਰੀ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ ਅਕਾਲ।